ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜਾਬ ਸਣ ਦੇਸ਼ ਦੇ ਕਈ ਹਿੱਸਿਆਂ ਚ ਕਿਸਾਨਾਂ ਨੇ ਟਰੈਕਟਰ ਮਾਰਚ ਕੀਤੇ ਇਹ ਤਸਵੀਰਾਂ ਸ੍ਰੀ ਮੁਕਸਰ ਸਾਹਿਬ ਦੀਆਂ ਨੇ ਇੱਥੇ ਵਿੜਿੰਗ ਟੋਲ ਪਲਾਜ਼ੇ ਦੇ ਕੋਲ ਮੁਕਸਰ ਕੁੱਟਪੁਰਾ ਹਾਈਵੇ ਤੇ ਟਰੈਕਟਰ ਮਾਰਚ ਘਟਿਆ ਗਿਆ ਇਸ ਦੌਰਾਨ ਕਿਸਾਨਾਂ ਨੇ ਹਾਈਵੇ ਦੀ ਸਾਈਡ ਤੇ ਆਪਣੇ ਟਰੈਕਟਰ ਖੜੇ ਵੀ ਕੀਤੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਜਲਦ ਧਿਆਨ ਨਾ ਦਿੱਤਾ ਗਿਆ ਤਾਂ ਉਹ ਦਿੱਲੀ ਕੂਚ ਕਰਨ ਲਈ ਮਜਬੂਰ ਹੋਣਗੇ ਜਿਹੜਾ ਅੱਜ ਦਾ ਸਾਡਾ ਮੁੱਖ ਏਜੰਡਾ ਹੈ ਉਹ ਪੂਰੇ ਭਾਰਤ ਨੂੰ WTO ਦੀ ਮਾਰਚੋਂ ਬਾਹਰ ਕੱਢਣ ਵਾਸਤੇ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ WTO ਜਿਹੜਾ WTO ਦੇ ਵਿੱਚੋਂ ਬਾਹਰ ਆਓ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ ਜਿਹੇ ਘਰਾਂ ਚੋਂ ਨਿਕਲ ਕੇ ਨੈਸ਼ਨਲ ਹਾਈਵੇਅ ਤੇ ਆ ਸਕਦੇ ਆ ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ ਇੱਕ ਜਿਹੜਾ ਹਰਿਆਣਾ ਸਰਕਾਰ ਨੇ ਕੋਸ਼ ਚੰਨ ਘਰਾਂ ਦੀ ਰਖਾਇਲ ਬਣ ਕੇ ਸਾਡੇ ਕਿਸਾਨਾਂ ਤੇ ਤਦਸ਼ਾਦ ਕੀਤਾ ਬੋਰੀਆਂ ਚ ਪਾ ਪਾ ਕੇ ਕੁੱਟੇ ਐ ਲੱਤਾਂ ਬਾਹਾਂ ਤੋੜੀਆਂ ਉਹਨਾਂ ਦਾ ਇਨਸਾਫ ਲੈਣ ਵਾਸਤੇ ਵੀ ਜਿਹੜੀ ਅੱਜ ਦੀ ਸਾਡੀ ਕੌਲ ਐ ਸੰਯੁਕਤ ਮੋਰਚੇ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਹਰੇਕ ਜੀਟੀ ਰੋਡ ਤੇ ਨੈਸ਼ਨਲ ਹਾਈਵੇ ਤੇ ਅਸੀਂ ਆਪਣੇ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਉਹ ਦਿਨ ਦੂਰ ਨਹੀਂ ਜੇ ਇਹ ਸਾਰੇ ਦਾ ਸਾਰਾ ਕੈਟਰ ਦਿੱਲੀ ਪਹੁੰਚ ਗਿਆ ਤੇ ਤੁਹਾਡਾ ਖੜਨਾ ਮੁਸ਼ਕਲ ਹੋ ਜੂ ਤੇ ਬਿਹਤਰ ਇਹੀ ਆ ਕਿ ਡੀਓ ਡਬਲਯੂ ਡੀਓ ਨੂੰ ਬਾਹਰ ਆ ਕੇ ਸਾਡੀਆਂ ਨਜਾਇਜ਼ ਜਿਹੜੀਆਂ ਜਾਇਜ਼ ਮੰਗਾ ਨਜਾਇਜ਼ ਪਰਚੇ ਐ ਜੋ ਕੁਛ ਵੀ ਕਰਨ ਵਾਲਾ ਉਹਨੂੰ ਕਰਕੇ ਤੇ ਮੂਰੇ ਲੈਕਸ਼ਨ ਆ ਗਿਆ ਇਹਦੀ ਨਾਨੀ ਯਾਦ ਕਰਾ ਦੇਾਂਗੇ ਜਿਹੜਾ ਸਾਡਾ ਟਰੈਕਟਰ ਰੋਸ ਮਾਰਚ ਆ ਜੀ ਸੰਯੁਕਤ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆਏ ਆ ਜਿਵੇਂ ਸਾਡੇ ਲੀਡਰ ਆਖਣਗੇ ਉਸ ਆਦੇਸ਼ ਤੇ ਅਸੀਂ ਚੱਲਾਂਗੇ ਸਾਨੂੰ ਉਹਨਾਂ ਨੇ ਆਖਿਆ ਵੀ ਰਸਤਾ ਚੱਲਦਾ ਰੱਖਣਾ ਸਾਈਡ ਤੇ ਲਾਉਣੇ ਆ ਉਵੇਂ ਜਿਵੇਂ ਟਰੈਕਟਰ ਲਾ ਕੇ ਆਏ ਜਿਹੜੇ ਸਾਰੇ ਕਿਸਾਨ ਇਕੱਠੇ ਆ ਸਾਡੀਆਂ ਮੰਗਾਂ ਮੰਵਾ ਕੇ ਰਵਾਂਗੇ ਪਰ ਸੰਯੁਕਤ ਮੋਰਚੇ ਦੇ ਆਰਡਰ ਨੂੰ ਉਡੀਕਦੇ ਆ ਜਦੋਂ ਆਰਡਰ ਦੇਣਗੇ ਉਹਦੇ ਦਿੱਲੀ ਨੂੰ ਰਹਿਮਾਨਗੀ ਕਰਾਂ ਅਸੀਂ ਅੱਜ ਜੋ ਟਰੈਕਟਰ ਮਾਰਚ ਕੀਤੀ ਡਬਲਯੂਟੀਓ ਨੂੰ ਬਾਹਰ ਕਰਨ ਵਾਸਤੇ ਤੇ ਜੋ ਸਾਡੇ ਕਿਸਾਨਾਂ ਨਾਲ ਹਤਿਆਚਾਰ ਕੀਤਾ ਉਹਨਾਂ ਦੇ ਰੋਹ ਵਜੋਂ ਜਾਂ ਅਸੀਂ ਕਿ ਜਿਹੜੇ ਕਿਸਾਨ ਅੱਜ ਸੰਯੁਕਤ ਮੋਰਚੇ ਵੱਲੋਂ ਕਾਲ ਤੇ ਟਰੈਕਟਰ ਜਿੱਦਾਂ ਮੂੰਹ ਦਿੱਲੀ ਵੱਲੋਂ ਕੀਤਾ ਹੈ ਉਹ ਦਿਨ ਦੂਰ ਨਹੀਂ ਜੇ ਐਵੇਂ ਹਰਿਆਣਾ ਸਰਕਾਰ ਖੱਟੜ ਸਰਕਾਰ ਸਾਡੇ ਨਾਲ ਕਰਦੀ ਰਹੀ ਤੇ ਵੀ ਦਿੱਲੀ ਨੂੰ ਜਾਣਗੇ ਕੋਈ ਦਿੱਲੀ ਸਾਥੋਂ ਦੂਰ ਨਹੀਂ ਗਈ ਤੇ ਇਹਦੇ ਵਜੋਂ ਜਿਹੜਾ ਅੱਜ ਅਸੀਂ ਡਟ ਕੇ ਦਾ ਵਿਰੋਧ ਕਰਦੇ ਆ ਜੋ ਕਿ ਸਾਡੇ ਕਿਸਾਨ ਜਿਹੜੇ ਬੰਦੀਆਂ ਨੇ ਡਬਲ ਡਿਊਟੀ ਉਹ ਖੇਤੀ ਸੰਗਠਨ ਵਾਸਤੇ ਅਸੀਂ ਆਪ ਦਾ ਸੰਘਰਸ਼ ਲੜਦੇ ਰਾਂਗੇ ਅੱਜ ਦਾ ਜੋ ਸਾਡਾ ਰੋਸ ਮਾਰਚ ਹੈ ਡਬਲ ਡਿਊਟੀ ਨੂੰ ਸਾਨੂੰ ਬਾਹਰ ਰੱਖਿਆ ਜਾਵੇ ਸੰਯੁਕਤ ਮੋਰਚੇ ਦੇ ਆਦੇਸ਼ਾਂ ਤੇ ਅਸੀਂ ਸਾਰੇ ਜਿੰਨੇ ਵੀ ਟਰੈਕਟਰ ਆ ਲਿਆ ਕੇ ਅਸੀਂ ਰੋੜਾਂ ਤੇ ਖੜੇ ਕੀਤੇ ਆ ਇੱਕ ਸਾਈਡ ਤੇ ਖੜੇ ਕੀਤੇ ਆ ਅਸੀਂ ਕੋਈ ਰੋਡ ਬੰਦ ਨਹੀਂ ਕਰਨਾਗਾ ਇੱਕ ਸੈਂਟਰ ਨੂੰ ਦਿਖਾਉਣਾ ਹੈ ਦਿੱਲੀ ਵੱਲੇ ਮੂੰਹ ਕਰਕੇ ਵੀ ਜਿਸ ਤਰ੍ਹਾਂ ਸਾਡੇ ਕਿਸਾਨਾਂ ਤੇ ਜਦ ਤਸ਼ੱਦਦ ਹੋ ਰਿਹਾ ਹੈ ਹਰਿਆਣਾ ਸਰਕਾਰ ਰਹੀ ਹੈ ਅਸੀਂ ਸੈਂਟਰ ਨੂੰ ਦੱਸਣਾ ਚਾਉਣੇ ਆ ਕਿ ਦਿੱਲੀ ਸਾਥੋਂ ਦੂਰ ਨਹੀਂ ਗਈ ਦਿੱਲੀ ਦੇ ਵਿੱਚ ਆਉਣ ਲੱਗਾ ਮੈਂ ਤਾਂ ਲੱਗਣਾ ਹੈ 2020 ਦੇ ਵਿੱਚ 19 ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ ਕਿਤੇ ਸਾਨੂੰ ਉਹ ਅੰਦੋਲਨ ਨਾ ਵੇਖਣਾ ਪੈ ਜੇ ਇਸ ਕਰਕੇ ਸਾਨੂੰ ਹਰ ਪੱਖ ਤੋਂ ਪਾਸੇ ਰੱਖਿਆ ਜਾਵੇ ਡਬਲਯੂ ਤੋਂ ਡਬਲਯੂ ਬਾਹਰ ਰੱਖਿਆ ਜਾਵੇ ਬਾਕੀ ਜੋ ਦੇਸ਼ ਦੇ ਕਿਸਾਨ ਇੱਕ ਮੁੱਠਾ ਹੈ ਏਕਤਾ ਸਾਡੇ ਵਿੱਚ ਜਿੱਥੇ ਵੀ ਲੋੜ ਪਈ ਸੰਯੁਕਤ ਮੋਰਚੇ ਦੇ ਕਹਿੰਦੇ ਸੀ ਉੱਥੇ ਜਾਵਾਂਗੇ